ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਇੱਕ ਦਿਨ ਵਿੱਚ ਵਿਆਹ ਪੱਕਾ ਹੋ ਜਾਵੇਗਾ। ਜੇਕਰ ਤੁਸੀਂ ਇਸ ਜਗ੍ਹਾ ਤੇ ਇਹ ਧਾਗਾ ਬੰਨ੍ਹ ਦਿੰਦੇ ਹੋ, ਤੁਹਾਡੇ ਸੰਜੋਗ ਜਿਹੜੇ ਬੱਝੇ ਹੋਏ ਹਨ ਉਹ ਖੁੱਲ੍ਹ ਜਾਣਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਤੁਹਾਡੀ ਅਜਿਹੀ ਪਰੇਸ਼ਾਨੀ ਦਾ ਹੱਲ ਪਰਮਾਤਮਾ ਤੁਹਾਨੂੰ ਦੇ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਬੱਚਿਆਂ ਦੇ ਵਿਆਹ ਦੇ ਵਿੱਚ ਲਗਾਤਾਰ ਦੇਰੀ ਹੋਈ ਹੈ, ਲਗਾਤਾਰ ਪ੍ਰੋਬਲਮ ਆ ਰਹੀ ਹੈ, ਬਣਦੇ ਬਣਦੇ ਹੋਏ ਕੰਮ ਵਿਗੜ ਰਹੇ ਹਨ, ਬਣਦੀ ਬਣਦੀ ਹੋਈ ਗੱਲ ਵਿਗੜ ਜਾਂਦੀ ਹੈ, ਤਾਂ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਸਿੰਪਲ ਜਿਹਾ ਉਪਾਅ ਦੱਸਣ ਵਾਲੇ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਸਾਡੇ ਦੱਸੇ ਅਨੁਸਾਰ ਵਿਧੀ ਅਨੁਸਾਰ ਕਰ ਲੈਂਦੇ ਹੋ, ਤਾਂ ਯਕੀਨ ਮੰਨੋ ਤੁਹਾਡੇ ਬੱਚਿਆਂ ਦੇ ਵਿਆਹ ਦੇ ਲਈ ਕੋਈ ਨਾ ਕੋਈ ਚੰਗਾ ਪ੍ਰਸਤਾਵ ਜ਼ਰੂਰ ਮਿਲ ਜਾਵੇਗਾ ਅਤੇ ਵਿਆਹ ਵੀ ਤੈਅ ਹੋ ਜਾਵੇਗਾ। ਇਹ ਉਪਾਅ ਜੇਕਰ ਬੱਚੇ ਖੁਦ ਕਰਨਾ ਚਾਹਣ ਤਾਂ ਖੁਦ ਵੀ ਕਰ ਸਕਦੇ ਹਨ, ਪਰ ਸਾਨੂੰ ਪਤਾ ਹੈ ਅੱਜ ਕੱਲ੍ਹ ਬੱਚਿਆਂ ਦੇ ਕੋਲ ਉਪਾਅ ਕਰਨ ਲਈ ਸਮਾਂ ਨਹੀਂ ਹੁੰਦਾ। ਇਸ ਲਈ ਅਜਿਹੀ ਸਥਿਤੀ ਦੇ ਵਿੱਚ ਮਾਤਾ ਪਿਤਾ ਨੂੰ ਹੀ ਉਪਾਅ ਕਰਨੇ ਪੈਂਦੇ ਹਨ। ਇਸ ਲਈ ਇਸ ਚੈਨਲ ਦੇ ਰਾਹੀਂ ਜਿੰਨੇ ਵੀ ਉਪਾਅ ਤੁਹਾਨੂੰ ਮੈਂ ਦੱਸਦੀ ਹਾਂ, ਲਗਭਗ 80% ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਮਾਤਾ ਪਿਤਾ ਕਰ ਸਕਦੇ ਹਨ, ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਨੂੰ ਦੂਰ ਕਰ ਸਕਦੇ ਹਨ। ਕਈ ਵਾਰ ਬੱਚਿਆਂ ਦੀ ਕੁੰਡਲੀ ਦੇ ਵਿੱਚ ਗ੍ਰਹਿ ਨਛੱਤਰਾਂ ਦੇ ਕੁਝ ਅਜਿਹੇ ਦੁਰਲੱਭ ਦੁਰਯੋਗ ਬਣ ਜਾਂਦੇ ਹਨ, ਜਿਸ ਕਾਰਨ ਵਿਆਹ ਵਿੱਚ ਲਗਾਤਾਰ ਦੇਰੀ ਹੁੰਦੀ ਹੈ। ਜਨਮ ਕੁੰਡਲੀ ਦਾ ਸੱਤਵਾਂ ਭਾਵ ਘਰ ਜਾਂ ਸੱਤਵੇਂ ਘਰ ਦਾ ਸੁਆਮੀ ਜੇਕਰ ਪਾਪ ਪ੍ਰਭਾਵ ਆ ਜਾਵੇ ਤਾਂ ਅਜਿਹੀ ਸਥਿਤੀ ਵਿੱਚ ਰਿਸ਼ਤੇ ਆਉਣੇ, ਗੱਲਾਂ ਚੱਲਣੀਆਂ, ਪਰ ਕੋਈ ਨਾ ਕੋਈ ਗੱਲ ਤੇ ਰਿਸ਼ਤਾ ਸਫਲਤਾ ਤੱਕ ਨਹੀਂ ਪਹੁੰਚਦਾ, ਵਿਚਕਾਰ ਹੀ ਟੁੱਟ ਜਾਂਦਾ ਹੈ। ਤੇ ਜੇਕਰ ਅਜਿਹਾ ਕੋਈ ਵਾਰ ਰਿਸ਼ਤਾ ਪੱਕਾ ਹੋ ਜਾਵੇ ਤਾਂ ਅੰਤ ਵਿੱਚ ਕੋਈ ਨਾ ਕੋਈ ਗੱਲ ਅਜਿਹੀ ਸਾਹਮਣੇ ਆ ਜਾਂਦੀ ਹੈ ਜਿਸ ਕਾਰਨ ਰਿਸ਼ਤਾ ਟੁੱਟ ਜਾਂਦਾ ਹੈ। ਕਦੇ ਕੁੜੀ ਵਾਲੇ ਮਨ੍ਹਾ ਕਰ ਦੇਣਗੇ, ਕਦੇ ਮੁੰਡੇ ਵਾਲਿਆਂ ਵੱਲੋਂ ਨਾ ਹੋ ਜਾਵੇਗੀ। ਦੇਖਣ ਵਾਲੇ ਆਉਣਗੇ, ਦੇਖ ਕੇ ਚਲੇ ਜਾਣਗੇ, ਪਰ ਕਿਸੇ ਤਰ੍ਹਾਂ ਦਾ ਸਕਾਰਾਤਮਕ ਜਵਾਬ ਸਾਹਮਣੇ ਤੁਹਾਨੂੰ ਨਹੀਂ ਮਿਲ ਪਾਵੇਗਾ। ਤੁਸੀਂ ਇੰਤਜ਼ਾਰ ਕਰਦੇ ਰਹੋਗੇ। ਜੇਕਰ ਤੁਸੀਂ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਹੋ, ਪਰੇਸ਼ਾਨ ਹੋ, ਅੱਜ ਚਿੰਤਾ ਕਰਨ ਦੀ ਲੋੜ ਨਹੀਂ। ਅੱਜ ਜੋ ਉਪਾਅ ਤੁਹਾਨੂੰ ਦੱਸਣ ਵਾਲੀ ਹਾਂ, ਇਹ ਉਪਾਅ ਤੁਸੀਂ ਕਰ ਲੈਣਾ। ਅੱਗੇ ਵਧਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ। ਸੰਗਤ ਜੀ, ਜੇਕਰ ਤੁਸੀਂ ਮੇਰੇ ਨਾਲ ਲਗਾਤਾਰ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਔਨ ਕਰ ਦਿਓ। ਪਹਿਲਾਂ ਤਾਂ ਤੁਸੀਂ ਇਹ ਜਾਣ ਲਓ ਕਿ ਇਹ ਉਪਾਅ ਤੁਸੀਂ ਕਦੋਂ ਤੇ ਕਿਵੇਂ ਕਰਨਾ ਹੈ। ਇਹ ਉਪਾਅ ਤੁਸੀਂ ਕਿਸੇ ਵੀ ਬੁੱਧਵਾਰ ਦੇ ਦਿਨ ਕਰ ਸਕਦੇ ਹੋ। ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ। ਜੇਕਰ ਸ਼ਾਮ ਦੇ ਸਮੇਂ ਕਰਨਾ ਚਾਹੁੰਦੇ ਹੋ ਫਿਰ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਇਹ ਉਪਾਅ ਕਰਨ ਲਈ ਕਿਹੜੀ-ਕਿਹੜੀ ਸਮੱਗਰੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਕਿਸ ਤਰੀਕੇ ਨਾਲ ਇਹ ਉਪਾਅ ਤੁਸੀਂ ਕਰਨਾ ਹੈ, ਉਹ ਤੁਸੀਂ ਧਿਆਨ ਦੇ ਨਾਲ ਸਮਝ ਲਓ। ਇਹ ਪੂਰਾ ਉਪਾਅ ਮੈਂ ਤੁਹਾਨੂੰ ਪ੍ਰੈਕਟੀਕਲ ਵੀ ਦੱਸਾਂਗੀ ਤਾਂ ਕਿ ਇਹ ਉਪਾਅ ਕਰਨ ਕਿਸੇ ਤਰ੍ਹਾਂ ਤੁਹਾਡੇ ਕੋਲੋਂ ਗਲਤੀ ਦੀ ਗੁੰਜਾਇਸ਼ ਨਾ ਰਹਿ ਜਾਵੇ। ਤੁਹਾਨੂੰ ਪ੍ਰੈਕਟੀਕਲ ਵੀ ਜਿਹੜੀਆਂ ਹਨ ਇਹ ਚੀਜ਼ਾਂ ਜ਼ਰੂਰ ਕਰਕੇ ਵੇਖਣੀਆਂ ਚਾਹੀਦੀਆਂ ਹਨ। ਜਿਹੜੀਆਂ ਵੀ ਚੀਜ਼ਾਂ ਦੀ ਲੋੜ ਹੈ ਤੁਹਾਨੂੰ ਦੱਸਣ ਵਾਲੇ ਹਾਂ ਕਿ ਕਿਸ ਪ੍ਰਕਾਰ ਕਰਨਾ ਹੈ ਇਸ ਉਪਾਅ ਨੂੰ, ਤਾਂ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਇਹ ਉਪਾਅ ਕਰਨ ਲਈ ਤੁਹਾਡੇ ਕੋਲ ਇੱਕ ਧਾਗਾ ਹੋਣਾ ਚਾਹੀਦਾ ਹੈ, ਜਿਸ ਧਾਗੇ ਨਾਲ ਦਰਜੀ ਕੱਪੜੇ ਸਿਉਂਦੇ ਹਨ, ਉਹ ਧਾਗਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਇਸ ਧਾਗੇ ਦਾ ਜੋ ਸਾਈਜ਼ ਹੈ ਤੁਹਾਡੇ ਬੱਚੇ ਦੇ ਕੱਦ ਦੇ ਬਰਾਬਰ ਦਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਲੜਕੇ ਲਈ ਉਪਾਅ ਕਰ ਰਹੇ ਹੋ, ਲੜਕੇ ਦੇ ਕੱਦ ਦਾ ਹੋਣਾ ਚਾਹੀਦਾ ਹੈ, ਤੇ ਜੇਕਰ ਤੁਸੀਂ ਲੜਕੀ ਲਈ ਉਪਾਅ ਕਰ ਰਹੇ ਹੋ ਤਾਂ ਤੁਹਾਡੀ ਲੜਕੀ ਦੇ ਕੱਦ ਦੇ ਬਰਾਬਰ ਹੋਣਾ ਇਹ ਚਾਹੀਦਾ ਹੈ। ਹਰੇ ਰੰਗ ਦਾ ਧਾਗਾ ਤੁਸੀਂ ਲੈ ਲਓ। ਜੇਕਰ ਬੱਚੇ ਘਰ ਵਿੱਚ ਨਹੀਂ ਹਨ, ਕਿਤੇ ਬਾਹਰ ਰਹਿੰਦੇ ਹਨ, ਤਾਂ ਅਕਸਰ ਮਾਤਾ ਪਿਤਾ ਨੂੰ ਪਤਾ ਹੀ ਹੁੰਦਾ ਹੈ ਕਿ ਸਾਡੇ ਬੱਚੇ ਦਾ ਕੱਦ ਕਿੰਨਾ ਕੁ ਹੈ, ਪਰ ਕੁਝ ਮਾਤਾ ਪਿਤਾ ਅਜਿਹੇ ਹਨ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹ ਫਿਰ ਆਪਣੇ ਬੱਚੇ ਨੂੰ ਫੋਨ ਕਰਕੇ ਪੁੱਛ ਸਕਦੇ ਹਨ ਤੁਹਾਡੀ ਹਾਈਟ ਕਿੰਨੀ ਹੈ। ਜਿੰਨੀ ਵੀ ਹਾਈਟ ਹੈ ਬੱਚੇ ਦੀ, ਉਸਦੀ ਹਾਈਟ ਦੇ ਬਰਾਬਰ ਇੱਕ ਹਰੇ ਧਾਗੇ ਨੂੰ ਤੁਸੀਂ ਲੈ ਲੈਣਾ ਹੈ। ਫਰਜ਼ ਕਰੋ ਇੰਨਾ ਕੱਦ ਜਿੰਨਾ ਤੁਹਾਡੇ ਬੱਚੇ ਦਾ ਹੈ, ਇੰਨਾ ਧਾਗਾ ਤੁਸੀਂ ਤੋੜ ਲਿਆ। ਇਸ ਧਾਗੇ ਦੇ ਅੰਦਰ ਹੁਣ ਤੁਸੀਂ ਗੰਢਾਂ ਲਗਾਉਣੀਆਂ ਹਨ। ਹੁਣ ਇਹ ਗੰਢਾਂ ਕਿੰਨੀਆਂ ਲਗਾਉਣੀਆਂ ਹਨ, ਜਿਸ ਉੱਪਰ ਬੱਚਾ ਵਰਤਮਾਨ ਸਮੇਂ ਵਿੱਚ ਚੱਲ ਰਿਹਾ ਹੈ, ਓਨੀਆਂ ਇਹ ਗੰਢਾਂ ਤੁਸੀਂ ਲਗਾਉਣੀਆਂ ਹਨ। ਫਰਜ਼ ਕਰੋ ਤੁਹਾਡਾ ਬੱਚਾ 25 ਸਾਲਾਂ ਦਾ ਹੋ ਗਿਆ ਹੈ ਤੇ 26ਵੀਂ ਸਾਲ ਚੱਲ ਰਿਹਾ, ਤੁਸੀਂ ਇਸ ਧਾਗੇ ਦੇ ਵਿੱਚ 26 ਗੰਢਾਂ ਲਗਾਉਣੀਆਂ ਹਨ। ਫਰਜ਼ ਕਰੋ ਤੁਹਾਡਾ ਬੱਚਾ 30 ਸਾਲ ਦਾ ਹੈ ਤੇ 31 ਸਾਲ ਚੱਲ ਰਿਹਾ ਹੈ, ਫਿਰ ਤੁਸੀਂ 31 ਗੰਢਾਂ ਲਗਾਉਣੀਆਂ ਹਨ। ਯਾਨੀ ਕਿ ਜਿੰਨੀ ਵੀ ਉਮਰ ਦੇ ਵਿੱਚ ਬੱਚਾ ਵਰਤਮਾਨ ਦੇ ਵਿੱਚ ਚੱਲ ਰਿਹਾ ਹੈ, ਓਨੀਆਂ ਗੰਢਾਂ ਮਾਰਨੀਆਂ ਹਨ। ਤੁਸੀਂ ਫਿਰ ਇਸ ਧਾਗੇ ਦੇ ਅੰਦਰ ਇਹ ਗੰਢਾਂ ਲਗਾਉਣੀਆਂ ਹਨ। ਹਰ ਇੱਕ ਗੰਢ ਵਿੱਚ ਥੋੜ੍ਹਾ ਜਿਹਾ ਅੰਤਰ ਹੋਣਾ ਜ਼ਰੂਰੀ। ਇੱਕ ਹੀ ਨਹੀਂ, ਇੱਕ ਹੀ ਜਗ੍ਹਾ ਸਾਰੀਆਂ ਗੰਢਾਂ ਨਹੀਂ ਲਗਾਉਣੀਆਂ, ਵੱਖ-ਵੱਖ ਹੋਣੀਆਂ ਚਾਹੀਦੀਆਂ ਹਨ। ਗੰਢਾਂ ਲਗਾਉਣੀਆਂ ਸ਼ੁਰੂ ਹੋ ਜਾਣ ਤਾਂ ਅੱਗੇ ਵਧਦੇ ਰਹਿਣਾ ਹੈ। ਇੱਥੋਂ ਤੱਕ ਕਿ ਤੁਸੀਂ ਪੂਰੇ ਹੀ ਧਾਗੇ ਦੇ ਵਿੱਚ ਉਮਰ ਦੇ ਅਨੁਸਾਰ ਗੰਢਾਂ ਲਗਾ ਲੈਣੀਆਂ ਹਨ, ਥੋੜ੍ਹੇ ਜਿਹੇ ਗੈਪ ਦੇ ਵਿੱਚ। ਹੁਣ ਜਿਸ ਦੇ ਅੰਦਰ ਗੰਢ ਲੱਗ ਗਈ, ਇਹ ਧਾਗਾ ਉੱਥੇ ਹੀ ਰੱਖ ਦਿਓ। ਉਸ ਤੋਂ ਬਾਅਦ ਇੱਕ ਹਰਿਆ ਘਾਹ ਲੈ ਲਓ। ਕਿਸ ਪ੍ਰਕਾਰ ਦਾ ਹਰਿਆ ਘਾਹ ਤੁਸੀਂ ਲੈਣਾ ਹੈ, ਜਦੋਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਕਰੋਗੇ ਤਾਂ ਬਿਲਕੁਲ ਤਰੀਕੇ ਨਾਲ ਕਰੋ ਤੇ ਵਿਧੀ ਵਿਧਾਨ ਦੇ ਨਾਲ ਕਰੋ। ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ, ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਤਾਂ ਦੇਖੋ, ਹਰਿਆ ਘਾਹ ਹੁਣ ਤੁਸੀਂ ਜਿਹੜਾ ਲਿਆ ਹੈ, ਜੋ ਇਸ ਤਰੀਕੇ ਨਾਲ ਲੈਣਾ ਹੈ ਕਿ ਇਸ ਦੇ ਅੰਦਰ ਤੁਸੀਂ ਕਿੰਨੀਆਂ ਭਾਵ ਕੇ ਜਿਹੜਾ ਹਰਾ ਘਾਹ ਹੈ 5-7 ਕਲੀਆਂ ਤੁਸੀਂ ਲੈਣੀਆਂ ਹਨ। ਕਿਸੇ ਵੀ ਪਾਰਕ ਵਿੱਚ ਇਹ ਘਾਹ ਤੁਹਾਨੂੰ ਮਿਲ ਸਕਦਾ ਹੈ, ਉਥੋਂ ਤੋੜ ਲੈਣਾ ਹੈ। ਇਸ ਨੂੰ ਤੁਸੀਂ ਕਿਸ ਪ੍ਰਕਾਰ ਨਾਲ 5 ਪੱਤੀਆਂ ਰਹਿ ਜਾਣ, 5 ਪੱਤੀਆਂ ਹੋਣੀਆਂ ਚਾਹੀਦੀਆਂ ਹਨ ਤੇ ਛੋਟੀਆਂ-ਛੋਟੀਆਂ ਮਿਲਾ ਕੇ 5 ਪੱਤੀਆਂ ਜਦੋਂ ਰਹਿ ਜਾਂਦੀਆਂ ਹਨ, ਇਸ ਪ੍ਰਕਾਰ ਤੁਸੀਂ ਇੰਨੀ ਘਾਹ ਲੈਣੀ ਹੈ ਤੇ ਜਿੰਨੀਆਂ ਗੰਢਾਂ ਤੁਸੀਂ ਧਾਗੇ ਦੇ ਅੰਦਰ ਲਗਾਈਆਂ ਹਨ, ਓਨੀਆਂ ਹੀ ਤੁਸੀਂ ਘਾਹ ਦੀਆਂ ਪੱਤੀਆਂ ਲੈਣੀਆਂ ਹਨ। ਤੁਹਾਡਾ ਜੋ ਬੱਚਾ ਵਰਤਮਾਨ ਸਮੇਂ ਵਿੱਚ ਜਿੰਨੀ ਉਮਰ ਵਿੱਚ ਚੱਲ ਰਿਹਾ ਹੈ, ਓਨਾ ਹੀ ਤੁਸੀਂ ਘਾਹ ਲੈਣਾ ਹੈ ਤੇ ਹਰ ਇੱਕ ਘਾਹ ਦੇ ਅੰਦਰ 5 ਕਲੀਆਂ ਹੋਣੀਆਂ ਚਾਹੀਦੀਆਂ ਹਨ। ਬਸ ਇਹ ਵਿਸ਼ੇਸ਼ ਰੂਪ ਨਾਲ ਤੁਸੀਂ ਧਿਆਨ ਰੱਖਣਾ ਤੇ ਇਸ ਘਾਹ ਨੂੰ ਤੁਸੀਂ ਇਕੱਠਾ ਕਰਕੇ ਫਿਰ ਫੜ ਲੈਣਾ। ਫੜਨ ਤੋਂ ਬਾਅਦ ਇਸ ਧਾਗੇ ਨਾਲ ਇਸ ਨੂੰ ਬੰਨ੍ਹ ਦੇਣਾ। ਇਸ ਧਾਗੇ ਵਿੱਚ ਤੁਸੀਂ ਜਿਹੜੀਆਂ ਗੰਢਾਂ ਲਗਾਈਆਂ ਸਨ, ਪੂਰਾ ਧਾਗਾ ਇਸ ਦੇ ਉੱਪਰ ਲਪੇਟ ਦੇਣਾ ਹੈ। ਇਸ ਨੂੰ ਤੁਸੀਂ ਲਪੇਟ ਕੇ ਫਿਰ ਪੂਰਾ ਧਾਗਾ ਇਸ ਦੇ ਉੱਪਰ ਲਪੇਟ ਕੇ ਬੱਚੇ ਦੇ ਕੱਦ ਦੇ ਬਰਾਬਰ ਜਿਹੜਾ ਧਾਗਾ ਲਿਆ ਸੀ, ਇਸ ਵਿੱਚ ਤੁਸੀਂ ਗੰਢਾਂ ਉਮਰ ਦੇ ਅਨੁਸਾਰ ਲਗਾਈਆਂ ਸਨ। ਉਸ ਤੋਂ ਬਾਅਦ ਤੁਸੀਂ ਹਰ ਇੱਕ ਹਰਿਆ ਜਿਹੜਾ ਘਾਹ ਦੀਆਂ 5 ਕਲੀਆਂ ਬਣਾਈਆਂ ਸਨ, 5 ਕਲੀਆਂ ਤੁਸੀਂ ਲਈਆਂ ਜਿਹੜੀਆਂ, ਉਹ ਤੁਹਾਡੇ ਬੱਚੇ ਦੀ ਜਿੰਨੀ ਉਮਰ ਹੈ ਉਸ ਧਾਗੇ ਦੇ ਵਿੱਚ ਜਿੰਨੀਆਂ ਗੰਢਾਂ ਲਗਾਈਆਂ, ਫਿਰ ਤੁਸੀਂ ਜਿਹੜਾ ਘਾਹ ਲਿਆ ਇਸ ਨੂੰ ਤੁਸੀਂ ਇਸ ਪ੍ਰਕਾਰ ਲਪੇਟ ਕੇ ਬੰਨ੍ਹ ਦਿੱਤਾ। ਫਿਰ ਮੰਨ ਲਓ ਕਿ ਇਹ ਜਦੋਂ ਲਪੇਟ ਦਿੱਤਾ ਤਾਂ ਇਸ ਨੂੰ ਫਿਰ ਲੈਣਾ ਹੈ ਇੱਕ ਸ਼ੁੱਧ ਦੇਸੀ ਘਿਓ ਦਾ ਦੀਵਾ। ਫਿਰ ਤੁਸੀਂ ਜਦੋਂ ਸ਼ੁੱਧ ਦੇਸੀ ਘਿਓ ਦਾ ਦੀਵਾ ਲੈਣਾ ਹੈ, ਉਹ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ ਤੇ ਨਾਲ 1 ਰੁਪਇਆ ਵੀ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਇੱਥੇ ਤੁਸੀਂ 11 ਰੁਪਏ ਵੀ ਲੈ ਸਕਦੇ ਹੋ, 21 ਵੀ ਲੈ ਸਕਦੇ ਹੋ, 51 ਵੀ ਲੈ ਸਕਦੇ ਹੋ ਤੇ 101 ਰੁਪਇਆ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਪਰ ਘੱਟੋ ਘੱਟ 1 ਰੁਪਇਆ ਤੁਸੀਂ ਜ਼ਰੂਰ ਕੋਲ ਰੱਖੋ। ਹੁਣ ਤੁਹਾਡੇ ਕੋਲ 3 ਚੀਜ਼ਾਂ ਹੋ ਗਈਆਂ, ਇੱਕ ਤਾਂ ਹਰਿਆ ਘਾਹ ਤੇ ਦੂਜਾ ਸ਼ੁੱਧ ਦੇਸੀ ਘਿਓ ਜਾਂ ਤੀਜਾ 11 ਰੁਪਏ। ਹੁਣ ਇਹ ਤਿੰਨੋਂ ਹੀ ਚੀਜ਼ਾਂ ਲੈ ਕੇ ਤੁਸੀਂ ਜਾਣਾ ਹੈ ਗਣਪਤੀ ਜੀ ਦੇ ਮੰਦਰ।
ਜੇਕਰ ਵਿਸ਼ੇਸ਼ ਰੂਪ ਨਾਲ ਗਣਪਤੀ ਮਹਾਰਾਜ ਦੇ ਮੰਦਰ ਤੁਹਾਡੇ ਆਸ-ਪਾਸ ਨਹੀਂ ਹੈ ਤਾਂ ਤੁਸੀਂ ਸ਼ਿਵ ਮੰਦਰ ਚਲੇ ਜਾਓ। ਸ਼ਿਵ ਮੰਦਰ ਵਿੱਚ ਜਾ ਕੇ ਗਣਪਤੀ ਮਹਾਰਾਜ ਜੀ ਦੀ ਮੂਰਤੀ ਉੱਥੇ ਜ਼ਰੂਰ ਹੁੰਦੀ ਹੈ, ਤਾਂ ਉਸ ਮੂਰਤੀ ਦੇ ਸਾਹਮਣੇ ਜਾ ਕੇ ਬੈਠ ਜਾਓ। ਮੂਰਤੀ ਜਿਹੜੀ ਉਚਾਈ ਤੇ ਹੈ, ਫਿਰ ਮੂਰਤੀ ਦੇ ਸਾਹਮਣੇ ਜਾ ਕੇ ਖੜੇ ਹੋ ਜਾਓ। ਸਭ ਤੋਂ ਪਹਿਲਾਂ ਸ਼ੁੱਧ ਦੇਸੀ ਘਿਓ ਦਾ ਦੀਵਾ ਜਿਹੜਾ ਲੈ ਕੇ ਆਏ ਹੋ, ਤੁਸੀਂ ਮੂਰਤੀ ਦੇ ਸਾਹਮਣੇ ਰੱਖ ਦਿਓ। ਉਸ ਤੋਂ ਬਾਅਦ ਜੋ ਹਰੀ ਘਾਹ ਹੈ ਤੁਸੀਂ ਲੈ ਕੇ ਆਏ ਹੋ, ਉਸ ਨੂੰ ਆਪਣੀ ਮਨੋਕਾਮਨਾ ਆਪਣੇ ਮਨ ਅੰਦਰ ਬੋਲਦਿਆਂ ਹੋਇਆਂ ਆਪਣੇ ਬੱਚੇ ਦਾ ਧਿਆਨ ਧਰ ਕੇ ਗਣਪਤੀ ਜੀ ਦੇ ਕੰਨ ਵਿੱਚ ਤੁਸੀਂ ਉਸ ਨੂੰ ਰੱਖ ਦੇਣਾ ਹੈ। ਜਾਣੀ ਕਿ ਗਣਪਤੀ ਦਾ ਜੋ ਕੰਨ ਹੁੰਦਾ ਹੈ, ਉਸ ਦੇ ਆਸ-ਪਾਸ ਜੋ ਵੀ ਹਿੱਸਾ ਹੁੰਦਾ ਹੈ, ਉੱਥੇ ਕਿਤੇ ਵੀ ਤੁਸੀਂ ਇਹ ਹਰੇ ਘਾਹ ਨੂੰ ਅਟਕਾ ਦੇਣਾ ਹੈ। ਉਸ ਤੋਂ ਬਾਅਦ 11 ਰੁਪਏ ਤੁਸੀਂ ਗਣਪਤੀ ਮਹਾਰਾਜ ਜੀ ਦੀ ਮੂਰਤੀ ਦੇ ਸਾਹਮਣੇ ਰੱਖਣੇ ਹਨ। ਜਿੱਥੇ ਤੁਸੀਂ ਦੀਵਾ ਜਗਾਇਆ ਹੈ, ਉੱਥੇ ਹੀ 1 ਰੁਪਇਆ ਤੁਸੀਂ ਰੱਖ ਦੇਣਾ ਹੈ ਤੇ ਉਸ ਤੋਂ ਬਾਅਦ ਇੱਕ ਮੰਤਰ ਦਾ ਜਾਪ ਕਰਨਾ ਹੈ। ਬੈਠ ਕੇ ਗਣਪਤੀ ਮਹਾਰਾਜ ਜੀ ਦੀ ਮੂਰਤੀ ਦੇ ਸਾਹਮਣੇ ਤੁਸੀਂ ਮੰਤਰ ਦਾ ਜਾਪ ਕਰੋ। ਇਹ ਮੰਤਰ ਕਿਹੜਾ ਹੈ? ਓਮ ਸ਼੍ਰੀ ਗਣੇਸ਼ ਨਮः। ਇਸ ਮੰਤਰ ਦਾ ਜਾਪ 108 ਵਾਰ ਕਰਨਾ ਹੈ। ਕਿਸੇ ਮਾਲਾ ਦੀ ਸਹਾਇਤਾ ਨਾਲ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਹੱਥ ਜੋੜ ਕੇ ਅਰਦਾਸ ਬੇਨਤੀ ਕਰੋ ਗਣਪਤੀ ਮਹਾਰਾਜ ਜੀ ਦੇ ਅੱਗੇ ਕਿ ਤੁਸੀਂ ਇਹਨਾਂ ਵਿਘਨਾਂ ਤੋਂ ਦੂਰ ਕਰੋ, ਕਲੇਸ਼ਾਂ ਦਾ ਨਾਸ਼ ਕਰੋ, ਵਿਗੜੇ ਹੋਏ ਕੰਮਾਂ ਨੂੰ ਤੁਸੀਂ ਬਣਾਉਣ ਵਾਲੇ ਹੋ। ਮੇਰੇ ਬੱਚਿਆਂ ਦੇ ਵਿਆਹ ਸ਼ਾਦੀ ਵਿੱਚ ਆ ਰਹੀ ਲਗਾਤਾਰ ਦੇਰੀ ਨੂੰ ਦੂਰ ਕਰੋ। ਕਾਫੀ ਸਮੇਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਨੂੰ ਸਫਲਤਾ ਨਹੀਂ ਮਿਲ ਰਹੀ। ਤੁਹਾਡੀ ਜੋ ਪ੍ਰਾਰਥਨਾ ਹੈ, ਉਸ ਦੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ, ਸੱਚੀ ਭਾਵਨਾ, ਭਾਵ ਕਿ ਪ੍ਰਾਰਥਨਾ ਵਿੱਚ ਹੋ ਜਾਵੇਗੀ, ਜਲਦੀ ਕੰਮ ਬਣ ਜਾਵੇਗਾ। ਵਿਆਹ ਦੇ ਜਦੋਂ ਕਾਰਡ ਛਪਵਾਉਣੇ ਹਨ, ਉਸ ਦੇ ਉੱਪਰ ਤੁਸੀਂ ਗਣਪਤੀ ਮਹਾਰਾਜ ਜੀ ਦੀ ਫੋਟੋ ਜ਼ਰੂਰ ਲਗਵਾਉਣੀ ਹੈ, ਕਿਉਂਕਿ ਇਹ ਵਿਘਨ ਹਰਤਾ ਹਨ ਤੇ ਤੁਹਾਡੇ ਬੱਚਿਆਂ ਦੀ ਸ਼ਾਦੀ ਨੂੰ ਲੈ ਕੇ ਜਿੰਨੇ ਵੀ ਵਿਘਨ ਹਨ, ਉਹਨਾਂ ਤੋਂ ਪਰੇਸ਼ਾਨੀ ਤੁਹਾਨੂੰ ਨਹੀਂ ਆਵੇਗੀ। ਇਸ ਵਿਧੀ ਦੇ ਨਾਲ ਤੁਸੀਂ ਇਹ ਉਪਾਅ 3 ਬੁੱਧਵਾਰ ਕਰ ਦੇਣੇ ਹਨ, ਤਾਂ ਦੇਖਣਾ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਨੂੰ ਲੈ ਕੇ ਆ ਰਹੀਆਂ ਪ੍ਰੋਬਲਮ, ਪਰੇਸ਼ਾਨੀਆਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਚੰਗੀ ਲੱਗੀ ਵੀਡੀਓ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।